ਇਹ ਵਫਦ 1984 ਦੰਗਾ ਪੀੜਤਾਂ ਦੀਆਂ ਮੰਗਾਂ ਲੈ ਕੇ ਚੰਡੀਗੜ੍ਹ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣ ਪਹੁੰਚਿਆ। ਦੰਗਾ ਪੀੜਤ ਪਰਿਵਾਰ ਕਈ ਦਿਨਾਂ ਤੋਂ ਲੁਧਿਆਣਾ 'ਚ ਭੁੱਖ ਹੜਤਾਲ ਤੇ ਬੈਠੇ ਸਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲ ਕੇ ਬਾਹਰ ਆਏ ਵਫਦ ਮੁਤਾਬਕ ਬਾਦਲ ਨੇ 3 ਹਫ਼ਤਿਆਂ ਦੇ ਅੰਦਰ ਪੀੜਤਾਂ ਦੀਆਂ ਮੰਗਾਂ ਦਾ ਹੱਲ ਕੱਢਣ ਦਾ ਹੁਕਮ ਦਿੱਤਾ ਹੈ। ਵਫਦ ਮੁਤਾਬਕ ਅਫਸਰਾਂ ਨੂੰ CM ਨੇ ਇਹ ਵੀ ਕਿਹਾ ਕਿ ਇਸ ਸੰਬੰਧੀ ਮੁੜ ਤੋਂ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਮੈਨੂੰ ਇੰਜ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਅਫਸਰਸ਼ਾਹੀ ਦੇ ਸਾਹਮਣੇ ਬੇਵੱਸ ਨਜ਼ਰ ਆਉਂਦੇ ਆ। ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਬੈਠੇ ਨੇ, ਜਿਨ੍ਹਾਂ ਦੇ ਵਿੱਚ ਕਈਆਂ ਦੀਆਂ ਲੱਤਾਂ ਕੱਟੀਆਂ ਹੋਈਆਂ ਨੇ, ਕਈ ਦਿਮਾਗੀ ਤਵਾਜ਼ਨ ਆਪਣਾ ਖੋ ਚੁੱਕੇ ਨੇ ਤੇ ਉਹਨਾਂ ਦੇ ਬੱਚਿਆਂ ਦੀ ਕੋਈ ਪਰਵਰਿਸ਼ ਕਰਨ ਵਾਲਾ ਨਹੀਂ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂਗਾ ਕਿ ਇਸ ਤਰ੍ਹਾਂ ਦੇ ਪੀੜਤ ਪਰਿਵਾਰ ਵੀ ਹੈਗੇ ਨੇ। ਸੋ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਤੁਹਾਡੀ ਅਫਸਰਸ਼ਾਹੀ ਦੀ ਤੁਸੀਂ ਡਿਊਟੀ ਲਾਓ ਤੇ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਪੀੜਤ ਪਰਿਵਾਰਾਂ ਦੀ ਜਿਹੜੀ ਲਿਸਟ ਹੈ ਉਹ ਇਕੱਠੀ ਕਰਕੇ ਤੇ ਉਹਨਾਂ ਦੇ ਵਾਸਤੇ ਕੁਝ ਕੀਤਾ ਜਾਵੇ। ਇੱਕ ਵਾਰ ਫਿਰ ਭਰੋਸਾ ਦਿੱਤਾ ਗਿਆ, ਲੇਕਿਨ ਇਸ ਵਾਰ ਲਿਖਤੀ ਭਰੋਸਾ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ, ਮਿੰਟਸ ਤੇ ਲਿਆ ਕੇ ਸਾਰੀ ਗੱਲਬਾਤ ਕੀਤੀ ਗਈ ਹੈ। ਹਾਂ ਬਿਲਕੁਲ, ਉਹਨਾਂ ਨੂੰ ਇਹ 3 ਹਫ਼ਤਿਆਂ ਦਾ ਟਾਈਮ ਦਿੱਤਾ ਕਿ 3 ਹਫ਼ਤਿਆਂ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਕਾਰਵਾਈ ਪੂਰੀ ਕਰਕੇ ਤੇ ਇਹਨਾਂ ਦੇ ਮਸਲੇ ਹੱਲ ਕਰੋ।
ਬਾਦਲ ਸਾਹਿਬ ਨੇ ਅੱਜ ਅਫਸਰਸ਼ਾਹੀ ਜਿਤਨੀ ਉਹਨਾਂ ਨੂੰ ਮਤਲਬ ਉਹਨਾਂ ਦੀ ਲਗਾਮ ਪੂਰੀ ਤਰ੍ਹਾਂ ਖਿੱਚੀ ਆ, ਉਹਨਾਂ ਨੂੰ ਪੂਰੇ ਸਖਤ ਆਰਡਰ ਕੀਤੇ ਆ ਕਿ ਅੱਜ ਤੋਂ ਬਾਅਦ ਮੈਂ ਕੋਈ ਮੀਟਿੰਗ ਨਹੀਂ ਚਾਹੁੰਦਾ ਵੀ ਇਹ ਲੋਕ ਉਸ ਤਰ੍ਹਾਂ ਮੇਰੇ ਕੋਲ ਭਾਵੇਂ 10 ਵਾਰੀ ਆਵਣ, ਪਰ ਇਹ ਕੰਮ ਲੈ ਕੇ ਮੇਰੇ ਕੋਲ ਨਾ ਆਵਣ। ਇਹਨਾਂ ਦੇ ਜਿਤਨੇ ਫੈਸਲੇ ਸਰਕਾਰ ਨੇ ਕੀਤੇ ਨੇ, ਇਨ ਬਿਨ ਲਾਗੂ ਹੋਣੇ ਚਾਹੀਦੇ।